ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIP Pendu channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਕਿ ਕਿੰਨਾਂ ਦੀ ਵੀਡੀਓ ਅੱਜ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਪਾਂ ਚੱਲੇ ਆਂ ਦੂਰ।
ਮੈਂ ਸੋਚਦਾ ਰਿਹਾ, ਇਹ ਆਪਦਾ ਕਿਤੇ ਕੈਨੇਡਾ ਅਮਰੀਕਾ ਚੱਲੇ ਹੋਣਗੇ ਜਾਂ ਕਿਤੇ ਵਾਹਵਾ ਵੱਡੇ ਦੇਸ਼ ਹੀ ਚੱਲੇ ਹੋਣੇ ਆ। ਫਿਰ ਮੈਂ ਸੋਚਾਂ, ਉੱਥੇ ਤੇ ਆਲੂ ਵਾਲੇ ਪਰੌਂਠੇ ਨਹੀਂ ਮਿਲਣੇ, ਇਹਦਾ ਗੁਜ਼ਾਰਾ ਕਿੱਦਾਂ ਹੋਊਗਾ? ਮੈਂ ਸੋਚ ਲਿਆ, ਮੈਂ ਨਹੀਂ ਨਹੀਂ, ਇਹ ਬਾਹਰ ਦੇ ਮੁਲਕ ਨਹੀਂ ਜਾ ਸਕਦੀ, ਇਹ ਕਿਤੇ ਇੱਥੇ ਕਿਤੇ ਚੱਲੀ ਹੋਣੀ ਆ।
ਦਵਾਈਆਂ ਵੀ ਜ਼ਰੂਰੀ ਆ ਨਾਲ ਰੱਖਣੀਆਂ। ਸਰੀਰ ਤੁਹਾਨੂੰ ਪਤਾ ਹੀ ਕਿੱਦਾਂ ਦੇ ਆ ਅੱਜ ਕੱਲ੍ਹ, ਹਨਾ, ਤੇ ਇਸ ਕਰਕੇ।
ਹਾਂਜੀ ਹਾਂਜੀ, ਚਾਹੀਦੀਆਂ ਵਾ। ਤੁਹਾਨੂੰ ਪਤਾ ਵਾ ਕਿ ਦਵਾਈਆਂ ਦੀ ਤੁਹਾਨੂੰ ਉੱਥੇ ਸਖਤ ਲੋੜ ਪੈਣੀ ਆ। ਭਲਾ ਕਿਉਂ ਪੈਣੀ ਆ, ਉਹ ਵੀ ਤੁਹਾਨੂੰ ਪਤਾ ਵਾ, ਕਿਉਂਕਿ ਆਪਾਂ ਖਾਣ ਪੀਣ ਤੋਂ ਪਰਹੇਜ਼ ਕਰਨਾ ਨਹੀਂ, ਜੋ ਮਿਲਿਆ ਉਹ ਖਾਈ ਜਾਣਾ। ਤੇ ਬਾਅਦ ਚ ਹਾਏ ਪ੍ਰਗਟ ਦੇ ਡੈਡੀ ਸਿਰ ਪੀੜ ਹੋਣ ਡਿਆ ਵੀ ਉਹ, ਪ੍ਰਗਟ ਦੇ ਡੈਡੀ ਮੇਰੇ ਦਿਲ ਨੂੰ ਖਿੱਚ ਜੀ ਵੱਜਣ ਡਈ ਉਹ, ਪ੍ਰਗਟ ਦੇ ਡੈਡੀ ਬੀਪੀ ਚੈੱਕ ਕਰਾ ਦੋ ਹਾਂ। ਪ੍ਰਗਟ ਦਾ ਡੈਡੀ ਵਿਚਾਰਾ ਫਿਰ ਹੁਣ ਇਹ ਆ ਕਿ ਜਿੱਥੇ ਕਿਤੇ ਪੀੜ ਹੋਊਗੀ, ਡਾਕਟਰ ਨੂੰ ਕੱਲੇ ਕੱਲੀ ਪੁੱਛ ਲੂਗਾ, ਆਹ ਸਿਰ ਪੀੜ ਦੀ ਗੋਲੀ ਕਿਹੜੀ ਆ, ਆਹ ਬੀਪੀ ਵਧੇ ਦੀ ਗੋਲੀ ਕਿਹੜੀ ਆ, ਤੇ ਆਹ ਜਦੋਂ ਇੱਥੇ ਦਿਲ ਨੂੰ ਖਿੱਚ ਜੀ ਵੱਜੀ, ਇਹ ਗੋਲੀ ਕਿਹਦੀ ਆ। ਨਾਲ ਨਾਲ ਵਿਚਾਰਾ ਕੱਲੀ ਕੱਲੀ ਗੋਲੀ ਦਿੰਦਾ ਰਹੂਗਾ। ਇਹ ਕੰਮ ਤੁਸੀਂ ਬਹੁਤ ਸੌਖਾ ਕਰ ਲਿਆ ਜੇ।
ਕੱਲ੍ਹ ਦਾ ਅਸੀਂ ਕੁਝ ਖਾਧਾ ਨਹੀਂ ਇਹੋ ਜਿਹਾ ਜਿਹਦੇ ਨਾਲ ਸਾਡਾ ਪੇਟ ਖਰਾਬ ਹੋ ਜਾਵੇ ਕੁਛ, ਹਨਾ।
ਮੈਂ ਤੇ ਮੰਨਦਾ ਨਹੀਂ ਕਿ ਤੁਸੀਂ ਕੱਲ੍ਹ ਦਾ ਨਹੀਂ ਕੁਝ ਖਾਧਾ, ਮੈਂ ਨਹੀਂ ਮੰਨਦਾ। ਤੁਸੀਂ ਵੀ ਵੀਰ ਜੀ ਕਮੈਂਟ ਕਰਕੇ ਦੱਸੋ ਕਿ ਭਲਾ ਇਹ ਭੁੱਖੀ ਰਹਿ ਸਕਦੀ ਆ? ਉਹ ਕਦੀ ਵੀ ਨਹੀਂ। ਉਹ ਤੁਸੀਂ ਤੇ ਮੇਰੇ ਹਿਸਾਬ ਨਾਲ ਕਰਵਾ ਚੌਥ ਦਾ ਲੋਕੀ ਵਰਤ ਰੱਖਦੇ ਆ, ਉਹ ਤੁਸੀਂ ਤੇ ਉਹ ਵੀ ਨਹੀਂ ਕਦੀ ਰੱਖਿਆ ਨਾ, ਕਿਉਂ ਵੀ ਤੁਹਾਨੂੰ ਭੁੱਖਿਆ ਰਹਿਣਾ ਇੱਕ ਮੌਤ ਦੇ ਬਰਾਬਰ ਆ ਤੇ ਤੁਸੀਂ ਭੁੱਖੇ ਰਹਿ ਨਹੀਂ ਸਕਦੇ। ਨਾਲੇ ਤੁਸੀਂ ਕਹਿੰਦਾ ਹੁੰਦਾ ਤਿੰਨ ਵਾਰੀ ਰੋਟੀ ਖਾਣੀ, ਸਵੇਰ ਵੇਲਾ, ਵੱਧ ਤੋਂ ਵੱਧ ਦੁਪਹਿਰ ਵੇਲਾ, ਫਿਰ ਰਾਤ ਵੇਲਾ। ਤੇ ਤੁਹਾਡਾ ਜੀ ਡਿਨਰ ਹੋ ਗਿਆ ਵਾ, ਬ੍ਰੇਕਫਾਸਟ ਹੋ ਗਿਆ ਵਾ, ਕਦੀ ਕੋਹ ਕਦੀ ਕੋਹ, ਸਾਰੀ ਦਿਹਾੜੀ ਚ ਰੋਟੀਆਂ ਖਾਣੀ ਆ ਤੂੰ, ਤੇ ਭਲਾ ਤੁਸੀਂ ਭੁੱਖੇ ਰਹਿ ਗਏ। ਝੂਠ ਨਾ ਮਾਰੋ ਬਹੁਤਾ।
ਮੰਗਾਏ ਆ ਪਰੌਂਠੇ ਆਲੂ ਵਾਲੇ ਤੇ ਇੱਥੇ ਰੁਕੇ ਸੀ ਢਾਬੇ 'ਤੇ।
ਹੁਣ ਹੋਟਲ ਵਾਲਿਓ ਭਰਾਵੋ, ਹੋ ਜੋ ਤੁਸੀਂ ਕਾਇਮ। ਤੁਹਾਡੇ ਹੋਟਲ ਤੇ ਅੱਜ ਉਹ ਲੋਕ ਪਹੁੰਚ ਚੁੱਕੇ ਨੇ ਜਿਨ੍ਹਾਂ ਨੇ ਪਰੌਂਠਿਆਂ ਦਾ ਰਿਕਾਰਡ ਬੰਨ੍ਹਿਆ ਆ ਵਾ। ਤੇ ਇਹ ਨਾ ਤੁਸੀਂ ਹੁਣ ਇਹ ਨਾ ਸੋਚਿਓ ਕਿ ਆਪਾਂ ਹੋਰ ਗਾਹਕ ਭੁਗਤਾਉਣੇ ਆ, ਪਹਿਲਾਂ ਤੁਸੀਂ ਇਹਨੂੰ ਭੁਗਤਾਓ, ਕਿਉਂ ਵੀ ਇਹਨਾਂ ਦੇ ਪਰੌਂਠੇ ਫੇਵਰਟ ਆ, ਇਹ ਉਹ ਪਰੌਂਠੇ ਖਾਣ ਵਾਲੇ ਆ। ਤੇ ਤੁਸੀਂ ਵੀਰ ਮੇਰੇ ਨਾ ਸਾਰੇ ਜਾਣੇ ਜੁੱਟ ਜੁੜ ਪੋ ਤੇ ਇਹਨੂੰ ਪਰੌਂਠਿਆਂ ਨਾਲ ਰਜਾ ਕੇ ਘੱਲਿਓ ਫੇਰ, ਕਿਉਂ ਵੀ ਇਹਨੂੰ ਭੁੱਖ ਛੇਤੀ ਲੱਗ ਜਾਣੀ ਜੇ।
ਆਪਾਂ ਡਿਨਰ, ਸੌਰੀ, ਬ੍ਰੇਕਫਾਸਟ ਕਰ ਲਿਆ, ਡਿਨਰ ਕਹੀ ਜਾਂਦੀ ਆ। ਤੇ ਬਹੁਤ ਵਧੀਆ ਇਹਨਾਂ ਦਾ ਖਾਣਾ ਸੀਗਾ।
ਕਹਿੰਦੀ ਉਹ ਡਿਨਰ, ਉਹ ਨਹੀਂ, ਬ੍ਰੇਕਫਾਸਟ ਕਰ ਲਿਆ ਵਾ। ਵੇਖਿਆ, ਚੜ੍ਹ ਗਏ ਨਾ ਇਹਦੇ ਪਰੌਂਠੇ ਸਿਰ ਨੂੰ, ਜਿੱਦਾਂ ਪਹਿਲਾਂ ਚੜ੍ਹਦੇ ਹੁੰਦੇ ਆ। ਇਹਦੀ ਪਰੌਂਠੇ ਖਾ ਕੇ ਮੱਤ ਵੱਜ ਜਾਂਦੀ ਆ, ਫੇਰ ਨਹੀਂ ਇਹਨੂੰ ਪਤਾ ਲੱਗਦਾ ਕਿ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ। ਫੇਰ ਤੇ ਬਸ ਅਬਲੀਆਂ ਟਬਲੀਆਂ ਮਾਰਦੀ ਰਹਿੰਦੀ ਆ। ਨਾਲੇ ਨਾ ਇਹਦਾ ਬ੍ਰੇਕਫਾਸਟ ਹੀ ਹੋਇਆ ਵਾ ਹਲੇ, ਇਹ ਮਤਲਬ ਸਿਰਫ ਮਾੜਾ ਮੋਟਾ ਪਰੌਂਠਾ ਹੀ ਖਾਧੇ ਆ ਇਹਨੇ, ਸੱਤ ਅੱਠ ਪਰੌਂਠੇ ਖਾਧੇ ਆ ਤੇ ਹਲੇ ਬ੍ਰੇਕਫਾਸਟ ਆ। ਹਲੇ ਵੇਖੋ ਕੀ ਕੀ ਖਾਂਦੀ ਆ, ਅਗਾੜੀ ਵੀਡੀਓ ਵੱਲ ਵੇਖਦੇ ਆ।
ਪੀਜ਼ਾ ਖਾਓ, ਕੱਲ੍ਹ ਕੁਛ ਨਹੀਂ ਖਵਾਇਆ, ਹੁਣ ਇਹਨੂੰ ਪੀਜ਼ਾ ਖਵਾਉਂਦੇ ਆ ਤੇ ਆਪਾਂ ਲੈਨੇ ਚਾਹ। ਵਾਸ਼ਰੂਮ ਜਾਣਾ ਸੀ, ਵਾਸ਼ਰੂਮ ਜਾਏ
ਵੇਖ ਲਓ ਵੀ ਨਾਂ ਲਾਉਣਾ ਵਾ ਇਹਨੇ ਪ੍ਰਗਟ ਦਾ, ਕਿਉਂਕਿ ਪਹਿਲਾਂ ਵੀ ਜਦੋਂ ਘਰ ਪੀਜ਼ਾ ਪੂਜਾ ਮੰਗਾਵੇ, ਕਹਿੰਦੀ ਹੁੰਦੀ ਆ, "ਪ੍ਰਗਟ ਖਹਿੜੇ ਪਿਆ ਵਾ, ਪ੍ਰਗਟ ਨੇ ਖਾਣਾ ਪੀਜ਼ਾ।" ਉਹ ਖਾਣਾ ਆਪ ਹੁੰਦਾ ਵਾ ਤੇ ਨਾਂ ਪ੍ਰਗਟ ਦਾ ਲਾਉਂਦੀ ਰਹਿੰਦੀ ਆ ਕਿ ਪ੍ਰਗਟ ਨੇ ਪੀਜ਼ਾ ਖਾਣਾ। ਤੇ ਬੰਦਾ ਪੁੱਛੇ ਇੱਕ ਗੱਲ ਕਿ ਇਹ ਦੱਸਣੀ ਜ਼ਰੂਰੀ ਸੀ ਕਿ ਆਪਾਂ ਵਾਸ਼ਰੂਮ ਵੀ ਹੋਏ ਆ? ਮਤਲਬ ਸਾਰੀਆਂ ਗੱਲਾਂ ਆਪਾਂ ਵਲੌਗ ਦੇ ਵਿੱਚ ਦੱਸਣੀਆਂ ਦੱਸਣੀਆਂ ਵਾ, ਕੱਲੀ ਕੱਲੀ ਚੀਜ਼ ਇਹਨਾਂ ਨੇ ਦੱਸਣੀ ਦੱਸਣੀ ਆ, ਕੀ ਖਾਧਾ, ਕੀ ਪੀਤਾ, ਕਿਹੜੇ ਵੇਲੇ ਉੱਠੇ, ਕਿਹੜੇ ਵੇਲੇ ਸੁੱਤੇ। ਇਹ ਚੀਜ਼ਾਂ ਦੱਸਣੀਆਂ ਬਹੁਤ ਜ਼ਿਆਦਾ ਜ਼ਰੂਰੀ ਸਮਝ ਲਿਆ ਇਹਨਾਂ ਨੇ।
ਲਾਈਨ ਸ਼ੋ ਵੇ।
ਮੈਂ ਕਿਹਾ ਸੀ ਨਾ ਤੁਹਾਨੂੰ ਕਿ ਪ੍ਰਗਟ ਦਾ ਸਿਰਫ ਇੱਕ ਬਹਾਨਾ ਵਾ, ਖਾਣਾ ਪੀਜ਼ਾ ਇਹਨੇ ਆਪ ਹੁੰਦਾ ਵਾ। ਵੇਖ ਲਓ, ਡੈ ਪਈ ਨਾ ਪੀਜ਼ਾ ਖਾਣ, ਤੇ ਸਾਰਾ ਪੀਜ਼ਾ ਨਹੀਂ ਵਿਖਾਉਣਾ ਹੁੰਦਾ ਕਿ ਕਿੰਨੇ ਪੀਜ਼ੇ ਖਾਧੇ ਆ, ਦੋ ਪੀਜ਼ੇ ਖਾਧੇ ਆ ਜਾਂ ਤਿੰਨ ਪੀਜ਼ੇ ਖਾਧੇ ਆ। ਪਹਿਲਾਂ ਨਾ, ਪਹਿਲਾਂ ਵੇਖਿਆ ਸਟਾਰਟਿੰਗ ਇਦਾਂ ਕਿੱਦਾਂ ਦੀ ਸੀ, ਜਿੱਦਾਂ ਬੜੀ ਬਿਮਾਰ ਹੋਈ ਹੁੰਦੀ ਆ, ਕਿਉਂਕਿ ਉਦੋਂ ਇਹਨੇ ਖਾਣਾ ਨਹੀਂ ਕੋ ਖਾਧਾ। ਹੁਣ ਵੇਖ ਕਿੱਦਾਂ ਬੜਕ ਬੜਕ ਕੂੰਦੀ ਆ, ਕਿਉਂ ਵੀ ਖਾ ਲਿਆ ਨਾ ਹੁਣ, ਪਰੌਂਠੇ ਸੱਤ ਅੱਠ ਗਏ ਆ, ਫਿਰ ਪੀਜ਼ਾ ਚਲ ਗਿਆ ਵਾ। ਤੇ ਨਾਲੇ ਕਹਿੰਦੀ ਮੈਂ ਨਾ ਕੱਲੀ ਚਾਹ ਪੀਨੇ ਆ ਜੀ, ਮਤਲਬ ਪੀਜ਼ਾ ਤੇ ਖਾਣਾ ਨਹੀਂ, ਹੁਣ ਕਿਉਂ ਖਾਣ ਡੈ ਪਈ ਆ? ਬੰਦਾ ਪੁੱਛੇ, ਤਿੰਨ ਚਾਰ ਪੀਜ਼ੇ ਖਾ ਲਏ ਆ, ਗਾੜੀ ਫੇਰ ਕੋ ਨਾ ਕੋ ਤੂੰ ਫੇਰ ਖਾਣ ਡੈ ਪੈਣਾ।
ਇਹਦਾ ਗਾਇਸ ਚੜ੍ਹਾਈ ਦੇਖੋ ਓਏ, ਇੱਧਰ ਨੂੰ ਜਾਂਦੀ ਨਹੀਂ।
ਉਹ ਬੰਦਾ ਪੁੱਛੇ ਕਿ ਗੱਡੀ ਤੇ ਬਹਿ ਕੇ ਤੇ ਫੀਲਿੰਗਾਂ ਪੰਘੂੜਿਆਂ ਦੀਆਂ ਲਈ ਜਾਂਦੀ ਆ, ਜਿੱਦਾਂ ਪੰਘੂੜੇ ਤੇ ਨਹੀਂ ਬਹੀਦਾ ਤੇ ਉੱਚੀ ਜਾਣ ਲੱਗਦੇ ਤੇ ਅੱਖਾਂ ਮੀਟ ਲੈਂਦਾ ਤੇ ਗੱਡੀ ਐ ਪੰਘੂੜੇ ਫੜ ਲੈਂਦਾ ਵਾ। ਏਦਾਂ ਇਹਨੇ ਗੱਡੀ ਫੜੀ ਆ ਸਾਈਡਾਂ ਤੋਂ ਤੇ ਨਾਲੇ ਗੱਡੀ ਦੇਣ ਦੀ ਨਹੀਂ ਆ ਦਵਾਈਆਂ। ਹਾਏ ਓਏ ਰੱਬਾ, ਇੰਨੇ ਟੂਰਾਂ ਤੇ ਗਈ ਆ ਪਰ ਇੰਨਾ ਕਦੀ ਵਜ਼ਨ ਨਹੀਂ ਪਿਆ ਉਹ ਜਿੰਨਾ ਅੱਜ ਪੈ ਗਿਆ ਵਾ। ਉਹ ਗੱਡੀ ਦੇ ਵਿਚਾਰੀ ਦਾ ਮੇਰੇ ਹਿਸਾਬ ਨਾਲ ਇੰਜਣ ਧੂੰਆਂ ਕੱਢਣ ਡਿਆ ਹੋਣਾ ਵਾ, ਉਹਦਾ ਹਾਲ ਕੀ ਬਣ ਡਿਆ ਹੋਊਗਾ। ਤੂੰ ਵਿੱਚ ਬੈਠੀ ਕਮਲੀ ਹੋਈ ਆ ਤੇ ਜਿਹੜੇ ਤੈਨੂੰ ਇੰਨਾ ਭਾਰ ਚੁੱਕੀ ਫਿਰਦੀ ਆ, ਉਹਦਾ ਕੀ ਹਾਲ ਬਣ ਡਿਆ, ਕਦੀ ਸੋਚਿਆ ਈ? ਉਹ ਮਾੜਾ ਮੋਟਾ ਤੁਰ ਤੁਰ ਲੈ, ਤੂੰ ਵੀ ਘੜੀ ਸੈਰ ਸੂਰ ਕਰ ਲੈ, ਜੇ ਦੂਰ ਗਈ ਆ ਕਿਤੇ ਘੁੰਮਣ ਫਿਰਨ। ਇਹ ਥੋੜਾ ਕਿ ਤੂੰ ਗੱਡੀ ਤੇ ਰਹਿਣਾ ਵਾ, ਕਿਤੇ ਨਹੀਂ ਤੇਰਾ ਭਾਰ ਘਟਦਾ। ਮਾੜਾ ਮੋਟਾ ਘੁੰਮੋ ਫਿਰੋ। ਤੁਸੀਂ ਉਤਰਨਾ ਗੱਡੀ ਚੋਂ ਉਦੋਂ ਵਾ ਜਦੋਂ ਬਸ ਕੁਝ ਨਾ ਕੁਝ ਖਾਣਾ ਵਾ, ਉਦਾਂ ਤੇ ਗੱਡੀ ਚੋਂ ਪੈਰ ਥੱਲੇ ਨਹੀਂ ਰੱਖਣਾ। ਇਹ ਜੀ ਮਤਲਬ ਨਵੇਂ ਨਵੇਂ ਤੁਹਾਨੂੰ ਪਤਾ ਵਾ ਫਿਰ ਫੇਮਸ ਹੋਏ ਆ ਨਾ ਜ਼ਿਆਦਾ, ਤਾਂ ਕਰਕੇ।
शाबाश बेटा।
ਆਪਾਂ ਲੈਣ ਲੱਗੇ ਆ ਮੈਗੀ ਤੇ ਮੈਗੀ ਬਣਵਾਈ ਆ, ਵੈਜ ਮੈਗੀ ਮੈਂ, ਤੇ ਮੈਨੂੰ ਕਹਿੰਦਾ
ਆਹੋ ਲੱਲੋ ਮੈਗੀ, ਉਹ ਤੁਸੀਂ ਨਹੀਂ ਖਾਧਾ ਕੁਛ ਸਵੇਰ ਦਾ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿ ਇੰਨਾ ਚਿਰ ਤੁਸੀਂ ਸਫ਼ਰ ਭੁੱਖਿਆਂ ਕੱਢ ਕਿੱਦਾਂ ਲਿਆ। ਵਿਚਾਰਿਓ ਕੁਛ ਨਹੀਂ ਖਾਧਾ। ਉਹ ਇੰਨਾ ਰੋਟੀ ਰਾਟੀ ਖਾ, ਤੇਰੀ ਸਿਹਤ ਡਾਊਨ ਹੋ ਜਾਣੀ ਆ। ਨਹੀਂ, ਤੂੰ ਤੇ ਕੁਛ ਖਾਣਾ ਨਹੀਂ। ਉਹ ਇੱਧਰ ਰਹਿਣ ਦੇ ਲੋਕਾਂ ਵਾਸਤੇ ਵੀ ਹੋਰ ਕੁਛ ਜਿਹੜੇ ਘੁੰਮਣ ਆਉਂਦੇ ਆ। ਤੂੰ ਤੇ ਜਾਪਦਾ ਮੁਕਾ ਹੀ ਸਾਰਾ ਕੁਛ ਦੇਣਾ ਵਾ। ਮੈਗੀਆਂ ਤੂੰ ਮੁਕਾ ਦੇਣੀਆਂ ਵਾ, ਪੀਜ਼ੇ ਤੂੰ ਮੁਕਾ ਦੇਣੇ ਆ, ਤੈਨੂੰ ਸਾਰਾ ਇੰਤਜ਼ਾਮ ਦੋਹਰੇ ਕਰਨਾ ਪੈਣਾ ਵਾ ਹੋਰਾਂ ਵਾਸਤੇ ਵੀ। ਤੂੰ ਤੇ ਨੇਰੀ ਲਈ ਆਉਂਦੀ ਆ, ਜੋ ਆਉਂਦਾ ਖਾਣ, ਜੋ ਆਉਂਦਾ ਖਾਈ ਜਾਨੀ, ਜੋ ਆਉਂਦਾ ਖਾਈ ਜਾਨੀ। ਉਹ ਥੋੜਾ ਰੱਖ ਲੈ ਪਰਹੇਜ, ਤੇ ਨਾਲੇ ਉਹ ਅੰਕਲ ਨੂੰ ਵਿਚਾਰੇ ਨੂੰ ਦੇ ਦੇ ਕੁਛ। ਉਹ ਤੇ ਆਹ ਆਹ ਕਰਦਾ ਫਿਰਨ ਡਿਆ ਤੇ ਤੂੰ ਖਾ ਖਾ ਕਰਦੀ ਫਿਰਨ ਡਈ ਆ।
ਸ਼ੁਰੂ ਹੈ ਜੀ।
ਗਾਇਸ ਵੀਰੇ, ਮੈਗੀ ਖਾ ਲਓ। ਵੀਰੇ, ਖਾਓਗੇ?
ਨਹੀਂ।
ਉਹ ਅਸੀਂ ਨਹੀਂ ਖਾਂਦੇ। ਓਏ ਤੁਹਾਡੇ ਜੋਗੀ ਆ, ਓਏ ਤੁਸੀਂ ਖਾ ਸਕਦੇ ਜੇ, ਇੰਨਾ ਕੁਝ ਸਾਡੇ ਕੋ ਨਹੀਂ। ਤੇ ਨਾਲੇ ਨਾ ਉਹਨੇ ਵੀਰ ਨੂੰ ਕੀ ਕਰਤਾ ਵਾ, ਜਿਹੜਾ ਗਿਆ ਨਾ ਗੱਡੀ ਲੈ ਕੇ ਇਹਨਾਂ ਦੇ ਨਾਲ, ਤੇ ਉਹਨੂੰ ਬਣਾਤਾ ਕੈਮਰਾਮੈਨ। ਕਹਿੰਦੀ, "ਫੜਿਓ ਤੁਸੀਂ ਕੈਮਰਾ ਤੇ ਮੈਂ ਮੈਗੀ ਖਾਊਂਗੀ ਤੇ ਤੁਸੀਂ ਮਤਲਬ ਮੇਰੀ ਵੀਡੀਓ ਬਣਾਇਓ।" ਤੇ ਉਹ ਕਹਿੰਦਾ, "ਹਾਂਜੀ, ਸ਼ੁਰੂ ਹੋ ਗਈ ਆ।" ਤੇ ਉਹਨੂੰ ਕਹਿੰਦੀ, "ਖਾਓਗੇ ਮੈਗੀ?" ਉਹ ਕਹਿੰਦਾ, "ਨਹੀਂ ਨਹੀਂ।" ਉਹ ਭਰਾਵਾ ਖਾਈਂ ਵੀ ਨਾ, ਉਹ ਤੇਰੇ ਕੋਲ ਇਹਦੇ ਨਾਲ ਬਰਾਬਰ ਨਹੀਂ ਉਹ ਖਾਧਾ ਜਾਣਾ, ਐਵੇਂ ਬਿਮਾਰ ਹੋਏਗਾ ਤੂੰ। ਤੇਰਾ ਤੇ ਰੋਜ਼ ਦਿਹਾੜੀ ਦਾ ਕੰਮ ਆ ਗੱਡੀ ਚਲਾਉਣੀ ਤੇ ਲੋਕਾਂ ਸਵਾਰੀਆਂ ਨੂੰ ਢੋਣਾ। ਪਰ ਤੂੰ ਇੱਕ ਗੱਲ ਆ, ਤੂੰ ਵੀ ਸਮਝ ਲੇਗਾ, ਅੱਜ ਤੋਂ ਸਮਝ ਲੇਗਾ ਕਿ ਮੇਰੀ ਗੱਡੀ 'ਚ ਕੋਈ ਇਹੋ ਜਿਹਾ ਬੰਦਾ ਬੈਠਾ ਵਾ ਜਿਹਨੇ ਖਾਣ ਵਾਲਾ ਕੋਈ ਹੋਟਲ ਛੱਡਿਆ ਹੀ ਨਹੀਂ, ਲੰਘਣ ਨਹੀਂ ਦਿੱਤਾ ਕੋਈ ਵੀ ਹੋਟਲ ਖਾਲੀ। ਇਹ ਜਿਹੜੇ ਜਿੱਥੇ ਖਾਣ ਵਾਲੀ ਕੋਈ ਚੀਜ਼ ਟੱਕਰਦੀ ਰਹੀ ਆ, ਬਸ ਆਉਣ ਦੋ, ਆਉਣ ਦੋ, ਕਿਸੇ ਚੀਜ਼ ਨੂੰ ਨਾਂਹ ਨਹੀਂ ਕੀਤੀ। ਇਹਦਾ ਵਲੌਗ ਨਾ ਮੇਰੇ ਹਿਸਾਬ ਨਾਲ ਮੈਂ ਤਾਂ ਆਖਿਆ ਕੋਈ ਘੁੰਮਣ ਗਈ ਆ, ਚੱਲ ਕੋਈ ਲੋਕੇਸ਼ਨ ਲਕੂਸ਼ਨ ਵਿਖਾਊਗੀ ਜਾਂ ਕੋਈ ਪਹਾੜੀਆਂ ਵਿਖਾਊਗੀ, ਪਰ ਨਹੀਂ, ਇਹਦੀ ਰਹੀ ਗਈ ਤੇ ਘੁੰਮਣ ਹੀ, ਪਰ ਰਹੀ ਇਹਦੀ ਪਿੰਡ ਵਾਲੀ ਮੱਤ, ਜਿੱਦਾਂ ਘਰ ਬੈਠੀ ਖਾਈ ਜਾਂਦੀ ਹੁੰਦੀ ਆ, ਕਦੀ ਚੌਲ ਖਾ ਲਏ, ਕਦੀ ਪਰੌਂਠੇ ਖਾ ਲਏ, ਕਦੀ ਪੀਜ਼ੇ ਮੰਗਾ ਲਏ, ਕਦੀ ਕੋ। ਉਹ ਇੱਥੇ ਆਣ ਕੇ ਵੀ ਇਹੋ ਕਦੀ ਮੈਗੀ ਖਾਈ ਜਾਂਦੀ ਆ, ਕਦੀ ਪੀਜ਼ੇ ਖਾਈ ਜਾਂਦੀ, ਕਦੀ ਕੁਛ ਨਾ ਕੁਛ ਖਾਈ ਜਾਂਦੀ ਆ। ਮੈਂ ਕਿਹਾ ਜੇ ਤੂੰ ਘੁੰਮਣ ਫਿਰਨ ਗਈ ਆ, ਉਹ ਕੁਝ ਘੁੰਮ ਫਿਰ ਵੀ ਲੈ, ਖਾਂਦੀ ਤੂੰ ਅੱਗੇ ਪਿੱਛੇ ਵੀ ਬਥੇਰਾ ਰਹਿਣਾ ਵਾ। ਕੀ ਫਾਇਦਾ ਆ ਜੇ ਘੁੰਮਣ ਫਿਰਨ ਦਾ, ਜੇ ਤੂੰ ਆਣ ਕੇ ਇੱਥੇ ਵੀ ਨ੍ਹੇਰੀ ਲਈ ਆਉਣੀ ਸੀ ਖਾਣ ਦੀ।
ਤੇ ਹੁਣ ਰੋਟੀ ਖਾਵਾਂਗੇ, ਭੁੱਖ ਲੱਗੀ ਵੀ ਹੈ, ਕੁੱਕੜਾਂ ਆਈਆਂ ਪਈਆਂ। ਤੇ ਬਾਕੀ ਮਿਲਦੇ ਆ।
ਲੈ, ਉਹ ਕੋਈ ਲੱਭੋ ਤੁਸੀਂ ਨਿਆਣਾ ਨੂਣਾ, ਉਹ ਖਾਓ, ਤੁਹਾਡਾ ਢਿੱਡ ਨਹੀਂ ਜੇ ਭਰਨਾ। ਚਾਰਿਓ ਜੋ ਤੁਸੀਂ ਇੱਧਰ ਦਾ ਮੇਰੇ ਜੇ। ਤੇ ਹਲੇ ਕਹਿੰਦੀ ਮੈਂ ਕੋਈ ਖਾਧਾ ਨਹੀਂ। ਕੁਝ ਕਲਿੱਪਾਂ ਮੈਂ ਲਾਈਆਂ ਨਹੀਂ ਆ ਜਿੰਨੀਆਂ ਇਹਦੀਆਂ ਖਾਣ ਵਾਲੀਆਂ ਸੀ। ਉਹ ਇੰਨਾ ਕੋ ਖਾ ਕੇ ਹਲੇ ਵੀ ਭੁੱਖੀ ਆ। ਤੂੰ ਤੇ ਮੇਰੇ ਹਿਸਾਬ ਨਾਲ ਘੁੰਮਣ ਫਿਰਨ ਵਾਲੀ ਆ ਨਹੀਂ ਆ, ਤੈਨੂੰ ਘਰ ਹੀ ਹੋਣਾ ਚਾਹੀਦਾ ਵਾ। ਕਿਉਂ ਵੀ ਜਿਹੜਾ 5-6 ਕਿਲੋ ਆਟਾ ਗੁੰਨਿਆ ਤੇ ਉਹਦੀਆਂ ਰੋਟੀਆਂ ਲਾ ਲਈਆਂ, ਕਦੀ ਪਰੌਂਠੇ ਲਾ ਲਏ, ਕਦੀ ਕੁਛ ਬਣਾ ਲਿਆ। ਤੂੰ ਘਰ ਹੀ ਠੀਕ ਵਾ, ਤੇਰੇ ਵੱਸ ਦੀ ਗੱਲ ਨਹੀਂ ਆ। ਤੈਨੂੰ ਤੇ ਭੁੱਖ ਤੇ ਐਂ ਲੱਗਣ ਡਈ ਆ ਕਿ ਜਿੱਦਾਂ ਤੂੰ ਗੱਡੀ ਤੇ ਨਹੀਂ ਘੁੰਮਣ ਡਈ, ਤੁਰ ਕੇ ਨਹੀਂ ਸਾਰੀਆਂ ਪਹਾੜੀਆਂ ਘੁੰਮ ਕੇ ਆਈ ਹੋਵੇਂ। ਕਿ ਹਾਂ, ਬੰਦਾ ਸੋਚੇ ਕਿ ਯਾਰ ਭੁੱਖ ਲੱਗ ਹੀ ਜਾਂਦੀ ਆ, ਇੰਨਾ ਤੁਰੀ ਫਿਰੀ ਆ। ਤੁਰੀ ਹੈ ਹੀ ਨਹੀਂ ਤੇ ਭੁੱਖਾਂ ਕਹਿਰਾਂ ਦੀਆਂ ਲੱਗ ਗਈਆਂ। ਇਹ ਸੀ ਇੱਥੋਂ ਤੱਕ ਸਾਡੀ ਵੀਡੀਓ ਕਿਵੇਂ ਦੀ ਲੱਗੀ ਆ, ਜਰੂਰ ਦੱਸਿਓ। ਜਿਨ੍ਹਾਂ ਨੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ, ਕਰ ਲਿਓ ਤੇ ਕਮੈਂਟ ਵੀ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰਿਓ। ਤੇ ਕਈ ਵੀਰ ਭਰਾ ਕਮੈਂਟ ਕਰਦੇ ਸੀ ਕਿ ਤੁਹਾਡੀ ਕੀ ਗੱਲ ਹੋ ਗਈ ਆ, ਜੋੜੀ ਟੁੱਟ ਚੁੱਕੀ ਆ, ਕਿ ਜਿਹੜਾ ਵੀਰ ਜਿਹੜਾ ਨਾਲ ਬਣਾਉਂਦਾ ਸੀ ਵੀਡੀਓ ਉਹ ਨਹੀਂ ਆਇਆ। ਉਹ ਤਾਂ ਕਰਕੇ ਨਹੀਂ ਆਇਆ, ਕੋਈ ਕੰਮ ਦੇ ਸਿਲਸਿਲੇ 'ਚ ਉਹ ਕਿਤੇ ਬਾਹਰ ਗਿਆ ਵਾ। ਤੇ ਮੈਂ ਹਲੇ ਇਹ ਤੇ ਨਹੀਂ ਕਹਿ ਸਕਦਾ ਕਿ ਉਹ ਅਗਲੀ ਵੀਡੀਓ 'ਚ ਜਾਂ ਉਸ ਤੋਂ ਅਗਲੀ 'ਚ ਆਊਗਾ। ਉਹਨੂੰ ਥੋੜਾ ਟਾਈਮ ਲੱਗਣਾ ਵਾ ਤੇ ਜ਼ਰੂਰ ਉਹ ਮੇਰੇ ਨਾਲ ਫੇਰ ਵੀਡੀਓ 'ਚ ਆਊਗਾ।